ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਅੱਜ ਪੂਰੇ ਛਿਆਲੀ ਦਿਨ ਹੋ ਗਏ ਮਰਨ ਵਰਤ ਉੱਤੇ ਬੈਠੇ ਹੋਏ। ਭਾਰਤੀ ਜਨਤਾ ਪਾਰਟੀ ਵੱਲੋਂ ਹਾਲੇ ਕੋਈ ਵੀ ਸੰਦੇਸ਼ ਜਗਜੀਤ ਸਿੰਘ Dallewal, ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਡਟੇ ਹੋਏ ਕਿਸਾਨਾਂ ਨੂੰ ਨਹੀਂ ਦਿੱਤਾ ਗਿਆ ਕਿ ਅਸੀਂ ਤੁਹਾਡੀਆਂ ਤੇਰਾਂ ਦੇ ਵਿੱਚੋਂ ਕੁਝ ਮੰਗਾਂ ਮੰਨ ਲੈਂਦੇ ਹਾਂ। ਇੱਧਰ ਜਿਹੜੇ ਭਾਰਤ ਦੇ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਇਹ ਪੱਲਾ ਕਹਿ ਕੇ ਝਾੜ ਦਿੱਤਾ ਕਿ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਦੀ ਮਿਲੀ ਭੁਗਤ ਹੈ, ਇਸ ਕਰਕੇ ਐਮਐਸਪੀ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲ ਰਹੀ। ਉਹਨਾਂ ਕਿਹਾ ਕਿ ਹਰਿਆਣੇ ਦੇ ਵਿੱਚ ਅਸੀਂ ਜਿਸ ਤਰ੍ਹਾਂ ਐਮਐਸਪੀ ਤੇਈ ਨਹੀਂ ਚੌਵੀ ਫਸਲਾਂ ਉੱਤੇ ਦੇ ਰਹੇ ਹਾਂ। ਇਧਰੋਂ ਜਗਜੀਤ ਸਿੰਘ ਡੱਲੇ ਵੱਲੋਂ ਇੱਕ ਵਾਰ ਚੁੱਪੀ ਤੋੜ ਦਿੱਤੀ ਗਈ ਹੈ। ਇਸ ਤੋਂ ਬਾਅਦ ਜਗਜੀਤ ਸਿੰਘ Dallewal ਵੱਲੋਂ ਕੋਈ ਵੀ ਬਿਆਨਬਾਜ਼ੀ ਨਹੀਂ ਕੀਤੀ ਜਾਵੇਗੀ ਅਤੇ ਨਾ ਹੀ ਜਗਜੀਤ ਸਿੰਘ Dallewal ਵੱਲੋਂ ਕਿਸੇ ਨੂੰ ਮਿਲਿਆ ਜਾਵੇਗਾ। ਇੱਕ ਪਾਸੇ ਮਰਨ ਵਰਤ, ਦੂਸਰੇ ਪਾਸੇ ਮੌਨ ਵਰਤ ਤੇ ਬੈਠ ਗਏ ਨੇ ਜਗਜੀਤ ਸਿੰਘ Dallewal। Jagjit Singh Dallewal ਨੇ ਅੱਜ ਆਖਰੀ ਸੰਦੇਸ਼ ਦਿੱਤਾ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਵੀ, ਚਾਹੇ ਉਹ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨੁਮਾਇੰਦਾ ਹੋਵੇ, ਚਾਹੇ ਉਹ ਸੈਂਟਰ ਸਰਕਾਰ ਹੋਵੇ, ਚਾਹੇ ਉਹ ਸੁਪਰੀਮ ਕੋਰਟ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋਣ, ਮੈਂ ਕਿਸੇ ਦੇ ਨਾਲ ਵੀ ਗੱਲਬਾਤ ਨਹੀਂ ਕਰਾਂਗਾ। ਜਗਜੀਤ ਸਿੰਘ Dallewal ਵੱਲੋਂ ਜਿਹੜੇ ਨੇ ਆਦੇਸ਼ ਦੇ ਦਿੱਤੇ ਗਏ ਨੇ ਕਿ ਮਰਨ ਵਰਤ ਮੇਰਾ ਜਾਰੀ ਰਹੇਗਾ, ਕਿਉਂਕਿ ਜਗਜੀਤ ਸਿੰਘ Dallewal ਨੂੰ ਇੰਜ ਲੱਗਦਾ ਹੈ ਜਿਸ ਤਰ੍ਹਾਂ ਡਾਕਟਰ ਨੇ ਕਹਿ ਦਿੱਤਾ ਹੋਵੇ, ਕਿਉਂਕਿ ਜਦੋਂ ਵੀ ਉਹ ਬੋਲਦੇ ਨੇ ਉਸ ਤੋਂ ਬਾਅਦ ਉਹ ਦਸ, ਪੰਦਰਾਂ, ਵੀਹ ਮਿੰਟ ਵਾਸਤੇ ਜਿਹੜੇ ਬੇਹੋਸ਼ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੀ ਸਿਹਤ ਬੜੀ ਨਾਜ਼ੁਕ ਬਣੀ ਹੋਈ ਹੈ। ਇਸ ਨੂੰ ਲੈ ਕੇ ਹੁਣ ਜਗਜੀਤ ਸਿੰਘ Dallewal ਕਹਿੰਦੇ ਨੇ ਕਿ ਮੈਂ ਬਿਲਕੁਲ ਬੋਲਾਂਗੀ ਬੋਲਾਂਗਾ ਨਹੀਂ ਅਤੇ ਨਾ ਹੀ ਮੈਂ ਕਿਸੇ ਨਾਲ ਵਾਰਤਾਲਾਪ ਯਾਨੀ ਕਿ ਗੱਲਬਾਤ ਕਰਾਂਗਾ। ਜੇਕਰ ਕਿਸੇ ਨੇ ਗੱਲਬਾਤ ਕਰਨੀ ਹੈ, ਪੰਜਾਬ ਦੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਆਓ, ਉੱਥੇ ਕਿਸਾਨ ਵੀ ਨੇ ਤੇ ਕਿਸਾਨ ਆਗੂ ਵੀ ਨੇ, ਜਿਵੇਂ ਸਰਵਣ ਸਿੰਘ ਪੰਧੇਰ ਨੇ, ਕਾਕਾ ਸਿੰਘ ਬਰਾੜ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ, ਰਕੇਸ਼ ਟਿਕੈਤ ਵਰਗੇ ਵੀ ਨੇ, ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਮੈਂ ਅੱਜ ਤੋਂ ਬਾਅਦ ਕਿਸੇ ਵੀ ਪਾਰਟੀ ਦੇ ਮੈਂਬਰ, ਚਾਹੇ ਉਹ ਸੁਪਰੀਮ ਕੋਰਟ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਕੋਈ ਕਾਂਗਰਸ ਦੇ ਕੋਈ ਨੁਮਾਇੰਦੇ ਆਉਂਦੇ ਨੇ, ਯਾਨੀ ਕਿ ਅੱਜ ਤੋਂ ਬਾਅਦ ਜਿਹੜੇ ਨੇ ਜਗਜੀਤ ਸਿੰਘ ਕਿਸਾਨ ਆਗੂ Dallewal ਬਿਲਕੁਲ ਗੱਲਬਾਤ ਨਹੀਂ ਕਰਨਗੇ। ਜਗਜੀਤ ਸਿੰਘ Dallewal ਵੱਲੋਂ ਪੂਰੀ ਮਨਾਹੀ ਕਰ ਦਿੱਤੀ ਹੈ ਕਿ ਮਰਨ ਵਰਤ ਦੇ ਨਾਲ ਹੁਣ ਮੈਂ ਮੌਨ ਵਰਤ ਤੇ ਵੀ ਬੈਠ ਗਿਆ ਹਾਂ। ਧੰਨਵਾਦ।